ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੂੜ ਚੱਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਜੇ ਆਪਾਂ ਨੇੜੇ ਦੇ ਪਿੰਡਾਂ ਦੀ ਗੱਲ ਕਰੀਏ ਤਾਂ ਸੱਦੇ ਵਾਲਾ, ਦੌਲਤਪੁਰਾ ਇਹ ਨੇੜੇ ਦੇ ਪਿੰਡ ਆ, ਨੇੜੇ ਤਲਵੰਡੀ ਭਾਈ ਵੀ ਰਹਿ ਜਾਂਦਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਨਗ ਆ, ਇੱਕ ਛੋਟੇ ਫਾਰਮ 'ਚੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਰਮਨਦੀਪ ਸਿੰਘ, ਪਿੰਡ ਚੂੜ ਚੱਕ ਜੀ, ਧਰਮਕੋਟ ਜੀ, ਜ਼ਿਲ੍ਹਾ ਮੋਗਾ।
ਤਹਿਸੀਲ ਤੇ ਜ਼ਿਲ੍ਹਾ ਬਾਈ? ਤਹਿਸੀਲ ਧਰਮਕੋਟ ਪੈਂਦੀ।
ਹਾਂਜੀ,
ਧਰਮਕੋਟ ਕਿੰਨੀ ਵਾਟ ਹੋਊ ਜੀ ਇੱਥੋਂ?
ਤੋਂ ਹੋਊਗਾ ਜੀ ਕੋਈ 22-23 ਕਿਲੋਮੀਟਰ ਆ।
ਜੀਰਾ ਕਿੰਨੀ ਵਾਟ ਹੋਊ ਜੀ?
ਜੀਰਾ 12-13 ਹੋਊਗਾ ਜੀ।
ਤਲਵੰਡੀ ਭਾਈ ਜੀ?
15।
ਤੇ ਮੋਗਾ ਬਾਈ?
ਮੋਗਾ 17।
ਜਾਣੀ ਇੱਕ ਸੈਂਟਰ ਜੇ ਚ ਰਹਿ ਜਾਂਦਾ ਚਾਰੇ ਕੰਨਿਆਂ ਤੋਂ।
ਹਾਂਜੀ ਹਾਂਜੀ
ਠੀਕ ਆ ਬਾਈ। ਜਿਹੜੀ ਇੱਕ ਨੰਬਰ ਕਾਲੀ ਵਹਿੜ ਆ ਜੀ, ਸੂਆ ਕਿੰਨਵਾਂ ਸੂਈ ਹੈ ਜੀ ਇਹ?
ਹਾਂਜੀ। ਇਹ ਬਾਈ ਤੀਜੇ ਸੂਏ ਸੂਈ ਆ ਜੀ।
ਕਦੋਂ ਸੂਈ ਵੀ?
ਇਹ 8ਵੇਂ ਮਹੀਨੇ 4 ਤਰੀਕ ਦੀ ਸੂਈ ਆ।
8ਵੇਂ ਮਹੀਨੇ ਦੀ, 4 ਮਹੀਨੇ ਹੋ ਗਏ।
ਹਾਂਜੀ।
ਠੀਕ ਆ ਬਾਈ। ਬੱਚਾ ਹੈ ਨਹੀਂ ਇਹਦਾ ਜੀ?
ਨਹੀਂ, ਬੱਚਾ ਹੈ ਨਹੀਂ ਬਾਈ।
ਕਿੰਨਾ ਨੈਟ ਦੁੱਧ ਆ ਜੀ?
ਦੁੱਧ ਬਈ 12 ਕਿਲੋ ਆ।
ਠੀਕ ਆ। ਇੱਕ ਤੁਹਾਨੂੰ
ਤਿਲ ਆ ਜਮਾਂਦਰੂ ਜੀ।
ਪਹਿਲੇ ਦਿਨੋਂ ਹੀ ਨਹੀਂ ਦੁੱਧ ਆਇਆ?
ਹਾਂ, ਪਹਿਲੇ ਦਿਨ ਤੀਜਾ ਸੂਆ ਆਪਣੇ ਘਰੇ ਹੋ ਗਿਆ ਇਹਦਾ।
ਅੱਛਾ, ਤਿੰਨ ਸੂਏ ਆਪਾਂ ਹੀ ਚੋਏ ਆ ਤੇ ਜਮਾ ਹੀ ਨਹੀਂ ਆਇਆ।
ਹਾਂਜੀ। ਨਹੀਂ, ਜਮਾਂ ਹੀ ਨਹੀਂ।
ਠੀਕ ਆ। ਜਾਣੀ ਤਿੰਨਾਂ ਥਣਾਂ ਚੋਂ ਚੰਗਾ ਦੁੱਧ ਕੱਢਦੀ ਰਹੀ ਆ
ਹਾਂ, ਤਿੰਨਾਂ ਚ 17-18 ਕਿਲੋ ਦੁੱਧ ਕੱਢਦੀ ਆ।
ਖੁੱਲਾ
ਹਾਂ, ਹੁਣ ਦੁੱਧ ਹੋਰ ਵੀ ਵੱਧ ਸੀ, ਇਹ 13 13.5 ਕਿਲੋ ਦੀ ਹੀਟ ਸੀ। ਕੱਲ ਆਪਾਂ ਟੀਕਾ ਇਹਦੇ ਭਰਾਤਾ ਵਾ।
ਆਪਾਂ ਭਰਾ।
ਹਾਂ,
ਠੀਕ ਆ, ਉਹ ਚਲੋ ਅਗਲਾ ਮੰਨੇ ਨਾ ਮੰਨੇ ਕਿ ਆਪਾਂ ਭਰਾਤਾ।
ਮੰਨੇ ਨਾ ਮੰਨੇ, ਆਪਣੇ ਦੱਸਣ ਦਾ ਹੱਕ ਆ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ।
ਜਿਹੜਾ ਇਹਦਾ ਮਗਰਲਾ ਥਣ ਆ, ਉਹ ਚ ਥੋੜੀ ਭੂਰ ਪੈਂਦੀ ਆ,
ਹਾਂਜੀ, ਕਿੰਨੀ ਕੁ ਪੈਂਦੀ ਆ?
ਉਹ ਆਪਾਂ ਧਾਰਾਂ ਮਾਰ ਕੇ ਵਿਖਾ ਦਾਂਗੇ।
ਠੀਕ ਆ। ਦੁੱਧ ਤਾਂ ਪੂਰਾ ਬਾਈ ਉਹਦੇ?
ਪੂਰਾ ਦੁੱਧ ਪੂਰਾ ਬਾਈ।
ਠੀਕ ਆ। ਇੱਕ ਥਣੋਂ ਜਮਾਂਦਰੂ ਤਿਲ ਆ ਵੀਰੇ, ਆ ਤੁਸੀਂ ਦੇਖ ਸਕਦੇ ਹੋ, ਕਿਉਂਕਿ ਬਾਈ ਦੇ ਘਰੇ ਹੀ ਤਿੰਨ ਸੂਏ ਚੋਈ ਆ। ਮੋੜ ਲਿਆਈ ਵੀਰੇ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ ਤਿੰਨ ਥਣ। ਇੱਕ ਥਣ ਚੋਂ ਥੋੜਾ ਜਿਹੀ ਭੂਰ ਪੈਂਦੀ ਆ, ਉਹ ਤੁਹਾਨੂੰ ਨਾ ਧਾਰ ਮਾਰ ਕੇ ਆਪਾਂ ਚੈੱਕ ਕਰਾ ਦਾਂਗੇ, ਕਿਉਂਕਿ ਕਿਸੇ ਸੱਜਣ ਨੇ ਦੂਰੋਂ ਨੇੜੋਂ ਚੱਲ ਕੇ ਆਉਣਾ ਹੁੰਦਾ, ਫਿਰ ਸੌਖਾ ਹੋ ਜਾਂਦਾ। ਬਾਕੀ ਆਹ ਥਣ ਤੁਸੀਂ ਦੇਖ ਸਕਦੇ ਹੋ, ਤਿੰਨ ਥਣ ਪੂਰੇ ਮੋਟੇ ਲੱਗੇ ਵੇ ਆ। ਮਾਰ ਦਿਓ ਵੀਰੇ ਧਾਰ, ਕਿੰਨੀ ਕੁ ਪੈਂਦੀ ਹੈ ਪਤਾ ਲੱਗ ਜੂਗਾ, ਕਿਉਂਕਿ ਕਿਸੇ ਵੀਰ ਦਾ ਗੇੜਾ ਨਾ ਵੱਜੇ, ਠੰਡ ਹੈਗੀ ਤੁਹਾਨੂੰ ਵੀ ਪਤਾ। ਬਾਕੀ ਉਹ ਸੀਲ ਸਲੱਗ ਹੈ ਬਾਈ।
ਹਾਂ ਹਾਂ, ਆਹ ਵੇਲਾ ਸਾਹਮਣੇ।
ਇਹ ਤਾਂ ਗੱਲ ਹੈਗੀ ਆ, ਦੁਪਹਿਰ ਦੇ ਟਾਈਮ ਹੀ ਆ, ਜਿਵੇਂ ਕੋਈ ਮਰਜ਼ੀ ਬਾਈ। ਨਗ ਫਿਰ ਬਾਈ ਇੰਨੇ ਕੀ ਰੱਖਦਾ ਹੁੰਨਾ ਕਿਉਂਕਿ
ਇੰਨੇ ਕੀ ਇਹ ਤਾਂ ਵੇਚਣ ਲੱਗੇ, 2000 ਗਾਵਾਂ ਸੂਣ ਵਾਲੀਆਂ, 20-22 22 ਦਿਨ ਰਹਿ ਗਏ ਆ।
ਠੀਕ ਆ,
ਅੱਜ ਦੇ ਸਲੇਟਾਂ ਪਾਉਣੀਆਂ ਗਾਂ।
ਠੀਕ ਆ। ਖੁੱਲਾ ਕਰਨਾ ਥੋੜਾ ਜਿਹਾ, ਕਿਉਂਕਿ ਜਗ੍ਹਾ ਪੂਰੀ ਪੂਰੀ ਹੈ ਨਾ ਆਪਣੇ ਕੋਲ।
ਹਾਂ ਹਾਂ
ਚਲੋ ਜਿੰਨੇ ਕੁ ਆਪਾਂ ਤੋਂ ਸੈਟਅਪ ਸਹੀ ਹੁੰਦੇ ਉਨੇ ਕੁ ਪਸ਼ੂ ਰੱਖਣ ਦਾ ਹੱਕ ਆ, ਕਿਉਂਕਿ ਜੇ ਆਪਾਂ ਵੱਧ ਕਰਾਂਗੇ ਬਾਅਦ 'ਚ ਪਸ਼ੂ ਤੰਗ ਹੋਣਗੇ ਹਨਾ ਬਾਈ।
ਹਾਂਜੀ।
ਮਾਰਦੀ ਬਈ ਧਾਰਾਂ ਬਾਈ। ਮੂਹਰਲੇ ਥਣਾਂ ਦੀ ਚਵਾਈ ਓਕੇ ਆ ਜਮਾ, ਹਨਾ ਬਾਈ?
ਹਾਂ, ਇੰਨੀ ਕੁ ਭੂਰ ਪੈਂਦੀ ਆ।
ਅੱਛਾ, ਇੰਨੀ ਕੁ ਪੈਂਦੀ। ਇੱਕ ਮਿੰਟ ਜੀ। ਠੀਕ ਆ, ਦੁੱਧ ਤਾਂ ਸਹੀ ਹੁੰਦਾ ਹਨਾ ਬਾਈ?
ਹਾਂ, ਦੁੱਧ ਓਕੇ ਆ, ਕੋਈ ਚੱਕਰ ਨਹੀਂ।
ਠੀਕ ਆ।
ਹਾਂਜੀ।
ਤੇ ਮੁੱਲ ਕੀ ਆ ਬਾਈ ਜਾਇਜ਼ ਇਹਦਾ?
ਮੁੱਲ ਇਹਦਾ ਬਾਈ 25,000 ਆ, 22,000 ਦੀ ਦਵਾਂਗੇ, ਹਾਂ ਨਾ।
ਠੀਕ ਆ, ਮੁੱਲ ਕਰਾਉਣ ਨੂੰ 25 ਕਰਾ ਲਓ।
ਹਾਂਜੀ, 25 ਕਰਾ ਲਓ।
ਠੀਕ ਆ ਬਾਈ। ਤੇ ਜਿਹੜੀ 2 ਨੰਬਰ ਹੀਫਰ ਆ,
ਹਾਂਜੀ।
ਦੰਦੋਂ ਕਿਵੇਂ ਆ ਜੀ ਇਹ?
ਦੰਦੋਂ ਬਾਈ ਇਹ ਦੰਦ ਵੇਖਣ ਨਹੀਂ ਦਿੰਦੀ।
ਅੱਛਾ, ਪਟਾਉਂਦੀ ਨਹੀਂ ਮੂੰਹ, ਨਾ ਹੀ ਵੇਖਿਆ।
ਹਾਂ, ਨਾ ਹੀ ਵੇਖੇ ਆ। ਹਾਂ, ਨਾ ਵੇਖਣੇ ਆਉਂਦੇ ਆਪ ਨੂੰ।
ਠੀਕ ਆ, ਇਹ ਵੇਖਣੇ ਵੀ ਨਹੀਂ ਆਉਂਦੇ, ਜਿਹੜਾ ਲੈ ਕੇ ਜਾਊ ਆਪਦਾ ਵੇਖ ਕੇ ਲੈ ਜੇ।
ਨਾ, ਆਪੇ ਬਾਈ ਆਪੇ ਵੇਖ ਲਵੇ।
ਠੀਕ ਆ, AI ਵਗੈਰਾ ਹੋਈ ਹੈ?
ਨਹੀਂ, ਇਹਦੀ ਹੋਈ ਨਹੀਂ ਬਾਈ, ਹੁਣ ਕਰਾਉਣੀ ਸੀਗੀ, ਹੁਣ ਫਿਰ ਵੇਚਣ ਦਾ ਇਰਾਦਾ ਹੋ ਗਿਆ।
ਠੀਕ ਆ, ਫੋੜ ਛਾਂਗ ਤਾਂ ਹੈ ਨਹੀਂ ਕੋਈ?
ਕੋਈ ਨਹੀਂ ਬਾਈ, ਚਾਰੇ ਥਾਣਾ।
ਮੂਹਰੇ ਖੜ ਜਾਓ, ਇਹ ਤਾਂ ਭਲਾ ਨਾ ਹੀ ਤੋਰਿਓ। ਮੈਂ ਝੋਲੀ ਚੈੱਕ ਕਰਾਦਾ ਤੁਹਾਨੂੰ ਵੀਰੇ, ਝੋਲੀ ਇਹਦੀ ਤੁਸੀਂ ਦੇਖ ਸਕਦੇ ਹੋ। ਸੋਹਣਾ ਥਣ ਲੱਗਿਆ ਵਾ ਹਨਾ, ਕੱਲਾ ਕੱਲਾ ਨਿਖੜਮਾ। ਜੇ ਨਹੀਂ ਡਰਦੀ ਤਾਂ ਬਾਈ ਤੋਰ ਦੇ, ਕਿ ਡਰੂਗੀ?
ਨਹੀਂ, ਡਰਦੀ ਤਾਂ ਨਹੀਂ ਹੁਣ।
ਠੀਕ ਆ। ਬਾਈ ਕਹਿੰਦਾ ਬਾਈ ਨਾ ਤਾਂ ਦੰਦ ਆਪਾਂ ਨੂੰ ਵੇਖਣੇ ਆਉਂਦੇ ਆ ਤੇ ਨਾ ਹੀ ਇਹ ਵਿਖਾਉਂਦੀ ਆ। ਮੋੜ ਲਿਆਈ ਵੀਰੇ। ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਦੁੱਧ 23-24 ਕਿਲੋ ਸੀ ਬਾਈ ਮਾਂ ਦਾ।
ਠੀਕ ਆ। ਇਹਦੀ ਕੀ ਡਿਮਾਂਡ ਆ ਬਾਈ?
ਇਹਦੀ ਡਿਮਾਂਡ ਬਾਈ 15,000 ਰੁਪਈਆ।
ਯੈਸ ਨੋ?
ਜਸ ਨੂੰ 13,000 ਦੀ ਦੇਵਾਂਗੇ।
13,000 ਦੀ ਦੇ ਦਾਂਗੇ।
ਹਾਂਜੀ, ਆ ਜਾ।
ਠੀਕ ਆ। ਮੁੱਲ ਬਾਈ ਕਹਿੰਦਾ ਇਹਦਾ 15,000 ਰੁਪਈਆ, ਯੈਸ ਨੋ 13,000 ਦੀ ਦੇ ਦਾਂਗੇ ਜੀ। ਬਾਕੀ
ਇਹ ਬੰਨੀ ਨਹੀਂ ਆ ਕਿਤੇ, ਰੱਸਾ ਅੱਜ ਹੀ ਪਾਇਆ।
ਠੀਕ ਆ, ਫਿਰ ਵੀਡੀਓ ਬਣਾਉਣ ਵਾਸਤੇ ਹੀ ਪਾਇਆ ਸੀਗਾ, ਬਾ ਕੋਈ ਗੱਲ ਨਹੀਂ, ਇੱਥੇ ਖੁੱਲੀ ਬੰਨ ਦਿਓ ਜੀ। ਬਾਕੀ ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ ਤੇ ਜੋ ਜੋੜਾ ਲੈ ਜੇ ਬਾਈ ਕੋਈ,
ਜੋੜਾ ਲੈ ਰੇ ਬਾਈ 35,000 ਚੋਂ ਮਾਨ ਤਾਨ ਕਰ ਦਾਂਗੇ ਜਿੰਨਾ ਹੋ ਗਿਆ।
ਜਿੰਨਾ ਵੀ ਹੋ ਸਕੇ।
ਹਾਂਜੀ।
ਠੀਕ ਹੈ, ਇਹ ਵੀ ਗੱਲ ਸਹੀ, ਕਿਉਂਕਿ ਟੋਟਲ 35 ਬਣਦਾ, 35,000 ਰੁਪਏ ਚੋਂ ਮਾਣ ਤਾਣ ਕਰ ਦਾਂਗੇ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।